ਦੋਸਤੋ, ਅੱਸੀਵੇਂ ਦਹਾਕੇ ਵਿੱਚ ਪੰਜਾਬੀ ਫਿਲਮਾਂ ਦਾ godfather ਕਿਹਾ ਜਾਂਦਾ ਬਾਲੀਵੁੱਡ ਹੀਰੋ ਧਰਮਿੰਦਰ ਦਾ ਭਰਾ ਵਰਿੰਦਰ, ਜੋ ਬਹੁਤ ਥੋੜ੍ਹੇ ਸਮੇਂ ਵਿੱਚ ਹੀ ਪੰਜਾਬੀ ਫਿਲਮ ਜਗਤ ਦਾ ਐਸਾ ਚਮਕਦਾ ਸਿਤਾਰਾ ਬਣ ਜਾਂਦਾ ਹੈ ਕਿ ਉਸ ਦੀ ਹਰ ਫਿਲਮ ਸੁਪਰ ਡੁਪਰ ਹਿੱਟ ਸਾਬਤ ਹੁੰਦੀ ਸੀ। ਆਪਣੇ ਛੋਟੇ ਜਿਹੇ ਸਿਰਫ ਬਾਰਾਂ ਸਾਲ ਦੇ ਕੈਰੀਅਰ ਵਿੱਚ ਵਰਿੰਦਰ ਨੇ ਪੱਚੀ ਸੁਪਰ ਹਿੱਟ ਪੰਜਾਬੀ ਫਿਲਮਾਂ ਦਿੱਤੀਆਂ, ਪਰ ਫਿਰ ਇੱਕ ਐਸਾ ਕਾਲਾ ਦਿਨ ਚੜ੍ਹਦਾ ਹੈ ਜਦੋਂ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਹੀ ਵਰਿੰਦਰ ਦਾ ਕਤਲ ਹੋ ਜਾਂਦਾ। ਵਰਿੰਦਰ ਆਪਣੀ ਇੱਕ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀ ਜਦੋਂ ਪੂਰੇ ਪਿੰਡ ਦੇ ਸਾਹਮਣੇ ਉਸ ਨੂੰ ਗੋਲੀਆਂ ਨਾਲ ਭੁੰਨ ਸੁੱਟਿਆ ਜਾਂਦਾ ਹੈ। ਬੇਸ਼ੱਕ ਉਸ ਵਕਤ ਪੰਜਾਬ ਵਿੱਚ ਖਾੜਕੂਵਾਦ ਦਾ ਦੌਰ ਚੱਲ ਰਿਹਾ ਸੀ, ਜਿਸ ਕਾਰਨ ਵਰਿੰਦਰ ਦੇ ਕਤਲ ਦੇ ਇਲਜ਼ਾਮ ਵੀ ਪਹਿਲਾਂ ਖਾੜਕੂਆਂ ਸਿਰ ਲੱਗੇ, ਪਰ ਇਸ ਦੇ ਨਾਲ-ਨਾਲ ਇਹ ਗੱਲਾਂ ਵੀ ਸਾਹਮਣੇ ਆਈਆਂ ਕਿ ਵਰਿੰਦਰ ਦਾ ਕਤਲ ਉਸ ਦੇ ਹੀ ਸਾਥੀ ਦੂਜੇ ਪੰਜਾਬੀ ਫਿਲਮਾਂ ਦੇ ਐਕਟਰਾਂ ਵੱਲੋਂ ਪੈਸੇ ਦੇ ਕੇ ਕਰਵਾਇਆ ਗਿਆ ਹੈ, ਜੋ ਉਸ ਤੋਂ ਖਾਰ ਖਾਂਦੇ ਸਨ, ਕਿਉਂਕਿ ਉਹਨੀਂ ਦਿਨੀਂ ਵਰਿੰਦਰ ਦੀ ਚੜ੍ਹਾਈ ਇੰਨੀ ਹੁੰਦੀ ਸੀ ਕਿ ਕੋਈ ਵੀ ਫਿਲਮ ਜਿਸ ਵਿੱਚ ਵਰਿੰਦਰ ਦਾ ਨਾਮ ਜੇਕਰ ਕਿਸੇ ਵੀ ਤਰੀਕੇ ਜੁੜਿਆ ਹੁੰਦਾ ਤਾਂ ਉਹ ਫਿਲਮ ਸੁਪਰ ਹਿੱਟ ਹੋ ਜਾਂਦੀ। ਵਰਿੰਦਰ ਨੇ ਆਪਣੇ ਦੌਰ ਵਿੱਚ ਬਾਕੀ ਦੇ ਦੂਜੇ ਐਕਟਰ ਘਰਾਂ ਵਿੱਚ ਵਿਹਲੇ ਕਰਕੇ ਬਿਠਾ ਦਿੱਤੇ ਸਨ। ਦੋਸਤੋ, ਅੱਜ ਦੇ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਾਂਗੇ ਵਰਿੰਦਰ ਦੇ ਕਤਲ ਦੀ ਅਸਲ ਕਹਾਣੀ ਬਾਰੇ। ਕੌਣ ਸਨ ਉਸ ਦੇ ਕਾਤਲ, ਉਹਨਾਂ ਦੀ ਵਰਿੰਦਰ ਦੇ ਨਾਲ ਕੀ ਦੁਸ਼ਮਣੀ ਸੀ, ਕਿਵੇਂ ਫਿਲਮੀ ਸਟਾਈਲ ਵਿੱਚ ਵਰਿੰਦਰ ਨੂੰ ਸਾਰੇ ਪਿੰਡ ਦੇ ਸਾਹਮਣੇ ਹੀ ਮੌਤ ਦੇ ਘਾਟ ਉਤਾਰਿਆ ਜਾਂਦਾ ਏ ਤੇ ਕਿਉਂ ਵਰਿੰਦਰ ਦਾ ਕਤਲ ਕੇਸ ਇੱਕ ਅਣਸੁਲਝਿਆ ਰਹੱਸ ਬਣਿਆ ਰਿਹਾ। ਜਾਣਦੇ ਹਾਂ ਵਰਿੰਦਰ ਦੀ ਮੌਤ ਬਾਰੇ ਅਸਲੀ ਸੱਚ, ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਥੋੜ੍ਹਾ ਵਰਿੰਦਰ ਦੇ ਜੀਵਨ ਉੱਤੇ ਝਾਤ ਮਾਰੀਏ ਤਾਂ ਪੰਜਾਬੀ ਫਿਲਮ ਜਗਤ ਦੇ ਇਸ ਵੱਡੇ ਸਟਾਰ ਦਾ ਜਨਮ ਸੋਲਾਂ ਅਗਸਤ ਸਾਲ ਉੱਨੀ ਸੌ ਅਠਤਾਲੀ ਨੂੰ ਪੰਜਾਬ ਦੇ ਫਗਵਾੜੇ ਜ਼ਿਲ੍ਹੇ ਵਿੱਚ ਹੋਇਆ ਸੀ। ਉਸ ਦੇ ਪਿਤਾ ਪੇਸ਼ੇ ਤੋਂ ਇੱਕ ਦੇਸੀ ਦਵਾਈਆਂ ਵਾਲੇ ਹਕੀਮ ਵਜੋਂ ਕੰਮ ਕਰਦੇ ਸਨ। ਵਰਿੰਦਰ ਆਪਣੀ ਸਕੂਲੀ ਪੜ੍ਹਾਈ ਫਗਵਾੜੇ ਵਿੱਚ ਰਹਿ ਕੇ ਪੂਰੀ ਕਰਦਾ ਏ। ਮਾਂ-ਪਿਓ ਵੱਲੋਂ ਉਸ ਦਾ ਪੂਰਾ ਨਾਮ ਵੀਰ ਇੰਦਰ ਸਿੰਘ ਰੱਖਿਆ ਗਿਆ ਸੀ, ਪਰ ਫਿਲਮਾਂ ਵਿੱਚ ਆਉਣ ਤੋਂ ਬਾਅਦ ਉਹ ਵਰਿੰਦਰ ਦੇ ਨਾਮ ਨਾਲ ਲੋਕਾਂ ਵਿੱਚ ਮਸ਼ਹੂਰ ਹੋ ਗਿਆ। ਵਰਿੰਦਰ ਦਾ ਵਿਆਹ ਪਰਿਵਾਰ ਵੱਲੋਂ ਪੰਮੀ ਕੌਰ ਦੇ ਨਾਲ ਕੀਤਾ ਜਾਂਦਾ, ਜਿਸ ਮਗਰੋਂ ਉਹਨਾਂ ਦੇ ਘਰ ਤਿੰਨ ਬੱਚਿਆਂ ਦਾ ਜਨਮ ਹੋਇਆ। ਵਰਿੰਦਰ ਦੇ ਘਰ ਦੋ ਬੇਟੇ ਤੇ ਇੱਕ ਬੇਟੀ ਨੇ ਜਨਮ ਲਿਆ। ਦੂਜੇ ਪਾਸੇ ਆਪਣੀ ਪੜ੍ਹਾਈ ਪੂਰੀ ਕਰਕੇ ਉਹ ਪਹਿਲਾਂ ਇੱਕ ਫੈਕਟਰੀ ਵਿੱਚ ਕੰਮ ਕਰਨਾ ਸ਼ੁਰੂ ਕਰਦਾ। ਜਿਹੜੇ ਘਰ ਵਿੱਚ ਵਰਿੰਦਰ ਦਾ ਜਨਮ ਹੋਇਆ, ਉਸੇ ਘਰ ਵਿੱਚ ਹੀ ਉਸਦੇ ਮਾਮੇ ਦੇ ਮੁੰਡੇ ਅਤੇ ਬਾਲੀਵੁੱਡ ਦੇ ਵੱਡੇ ਸਟਾਰ ਧਰਮਿੰਦਰ ਦਾ ਵੀ ਜਨਮ ਹੋਇਆ ਸੀ, ਜਿਸ ਦਾ ਮਤਲਬ ਕਿ ਵਰਿੰਦਰ ਧਰਮਿੰਦਰ ਦੀ ਭੂਆ ਦਾ ਮੁੰਡਾ ਲੱਗਦਾ ਸੀ ਤੇ ਦੋਵੇਂ ਇੱਕ ਦੂਜੇ ਦੇ ਕਜ਼ਨ ਬ੍ਰਦਰ ਸਨ। ਧਰਮਿੰਦਰ ਅਤੇ ਉਸਦੇ ਭਰਾ ਅਜੀਤ ਦਿਓਲ ਤੋਂ ਹੀ ਵਰਿੰਦਰ ਨੂੰ ਅਦਾਕਾਰੀ ਦਾ ਸ਼ੌਕ ਜਾਗਿਆ। ਉਸ ਤੋਂ ਬਾਅਦ ਉਹ ਫਿਲਮਾਂ ਵਿੱਚ ਆਉਣ ਦਾ ਮਨ ਬਣਾਉਂਦਾ ਹੈ। ਸਾਲ ਉੱਨੀ ਸੌ ਪਝੱਤਰ ਦੇ ਵਿੱਚ ਵਰਿੰਦਰ ਦੀ ਪਹਿਲੀ ਫਿਲਮ ਆਈ, ਜਿਸ ਦਾ ਨਾਮ ਸੀ ਤੇਰੀ ਮੇਰੀ ਇੱਕ ਜਿੰਦੜੀ।
ਇਹ ਵਰਿੰਦਰ ਦੀ ਪਹਿਲੀ ਫਿਲਮ ਹੀ ਸੁਪਰ ਹਿੱਟ ਹੋ ਜਾਂਦੀ ਹੈ। ਪਹਿਲੀ ਫਿਲਮ ਵਿੱਚ ਹੀ ਪੰਜਾਬੀਆਂ ਵੱਲੋਂ ਵਰਿੰਦਰ ਦੀ ਅਦਾਕਾਰੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਸਿੱਧੇ ਸ਼ਬਦਾਂ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਵਰਿੰਦਰ ਆਪਣੀ ਪਹਿਲੀ ਫਿਲਮ ਦੇ ਨਾਲ ਹੀ ਇੱਕ ਸਟਾਰ ਬਣ ਚੁੱਕਾ ਸੀ। ਇਸ ਤੋਂ ਬਾਅਦ ਤਾਂ ਫਿਰ ਵਰਿੰਦਰ ਦੀਆਂ ਇੱਕ ਤੋਂ ਬਾਅਦ ਇੱਕ ਕਈ ਸੁਪਰਹਿੱਟ ਫਿਲਮਾਂ ਰਿਲੀਜ਼ ਹੁੰਦੀਆਂ, ਜਿਨ੍ਹਾਂ ਵਿੱਚ ਟਾਕਰਾ, ਲੰਬੜਦਾਰਨੀ, ਜਿੰਦੜੀ ਯਾਰ ਦੀ, ਬਲਵੀਰੋ ਭਾਬੀ, ਸਰਪੰਚ, ਲਾਜੋ, ਨਿੰਮੋ, ਜੱਟ ਤੇ ਜ਼ਮੀਨ ਵਰਗੀਆਂ ਸਾਰੀਆਂ ਫਿਲਮਾਂ ਲੋਕਾਂ ਨੇ ਬੇਹੱਦ ਪਸੰਦ ਕੀਤੀਆਂ। ਇਹਨਾਂ ਸਭ ਫਿਲਮਾਂ ਵਿੱਚੋਂ ਸਭ ਤੋਂ ਜ਼ਿਆਦਾ ਜੱਟ ਤੇ ਜ਼ਮੀਨ ਸੁਪਰਹਿੱਟ ਸਾਬਤ ਹੋਈ। ਪਰ ਮੰਦਭਾਗੀ ਗੱਲ ਇਹ ਵਾਪਰੀ ਕਿ ਇਸੇ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਹੀ ਵਰਿੰਦਰ ਦਾ ਕਤਲ ਹੋਇਆ ਸੀ। ਉਸ ਦੀ ਸਾਲ ਉੱਨੀ ਸੌ ਬਿਆਸੀ ਦੇ ਵਿੱਚ ਆਈ ਸਰਪੰਚ ਫਿਲਮ ਦੇ ਨਾਲ ਵਰਿੰਦਰ ਨੇ ਫਿਲਮਾਂ ਨੂੰ ਡਾਇਰੈਕਟ ਕਰਨਾ ਵੀ ਸ਼ੁਰੂ ਕੀਤਾ। ਫਿਰ ਤਾਂ ਉਹ ਸਾਰੀਆਂ ਫਿਲਮਾਂ ਦਾ ਪ੍ਰੋਡਿਊਸਰ ਵੀ ਆਪ ਹੀ ਬਣ ਜਾਂਦਾ ਹੈ, ਜਿਸ ਦਾ ਨਤੀਜਾ ਕੁਝ ਸਾਲਾਂ ਵਿੱਚ ਅਜਿਹਾ ਨਿਕਲਦਾ ਕਿ ਉਨੀ ਦਿਨੀ ਪੰਜਾਬ ਵਿੱਚ ਰਿਲੀਜ਼ ਹੋਣ ਵਾਲੀ ਕੋਈ ਵੀ ਫਿਲਮ, ਜੇਕਰ ਉਸ ਫਿਲਮ ਵਿੱਚ ਵਰਿੰਦਰ ਦਾ ਨਾਮ ਕਿਸੇ ਵੀ ਰੂਪ ਵਿੱਚ ਜੁੜਿਆ ਹੁੰਦਾ ਤਾਂ ਉਹ ਫਿਲਮ ਸੁਪਰਹਿੱਟ ਹੁੰਦੀ ਸੀ। ਕਿਹਾ ਜਾਂਦਾ ਹੈ ਕਿ ਜਿਵੇਂ ਚਮਕੀਲੇ ਨੇ ਆਪਣੇ ਚੱਲਦੇ ਦੌਰ ਵਿੱਚ ਪੰਜਾਬ ਦੇ ਬਾਕੀ ਕਲਾਕਾਰਾਂ ਨੂੰ ਘਰਾਂ ਵਿੱਚ ਵਿਹਲੇ ਕਰਕੇ ਬਿਠਾ ਦਿੱਤਾ ਸੀ, ਠੀਕ ਉਸੇ ਤਰ੍ਹਾਂ ਫਿਲਮੀ ਦੁਨੀਆ ਵਿੱਚ ਵੀ ਵਰਿੰਦਰ ਨੇ ਬਾਕੀ ਪੰਜਾਬੀ ਹੀਰੋ ਵਿਹਲੇ ਕਰ ਦਿੱਤੇ ਸਨ। ਵਰਿੰਦਰ ਦੀ ਸਾਥੀ ਹੀਰੋਇਨ ਜੋ ਪੰਜਾਬ ਵਿੱਚ ਬਿੱਲੋ ਦੇ ਨਾਮ ਨਾਲ ਮਸ਼ਹੂਰ ਹੋਈ, ਪ੍ਰੀਤੀ ਸਪਰੂ, ਜਿਸ ਨਾਲ ਵਰਿੰਦਰ ਦੀਆਂ ਅੱਧੇ ਤੋਂ ਵੱਧ ਫਿਲਮਾਂ ਆਈਆਂ। ਦੱਸਿਆ ਜਾਂਦਾ ਹੈ ਕਿ ਆਪਣੀ ਫਿਲਮੀ ਸਫ਼ਰ ਦੇ ਸਿਖਰ ਤੇ ਚੱਲਦੇ ਦੌਰਾਨ ਵਰਿੰਦਰ ਨੂੰ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਰਹਿੰਦੀਆਂ ਸਨ। ਉਸ ਨੂੰ ਧਮਕਾਇਆ ਜਾਂਦਾ ਸੀ ਕਿ ਫਿਲਮਾਂ ਬਣਾਉਣੀਆਂ ਬੰਦ ਕਰ ਦੇ, ਪਰ ਵਰਿੰਦਰ ਆਪਣੇ ਰੁਝੇਵਿਆਂ ਵਿੱਚ ਇੰਨਾ ਜ਼ਿਆਦਾ ਮਸ਼ਰੂਫ ਹੋ ਗਿਆ ਕਿ ਉਸਨੇ ਕਿਸੇ ਵੀ ਧਮਕੀ ਨੂੰ ਕਦੇ ਗੰਭੀਰਤਾ ਨਾਲ ਨਹੀਂ ਲਿਆ। ਉਹ ਦਿਨ ਰਾਤ ਆਪਣੇ ਪੇਸ਼ੇ ਵਿੱਚ ਰੁੱਝਿਆ ਰਿਹਾ। ਪਰ ਮਾੜੀ ਕਿਸਮਤ ਦੇ ਨਾਲ ਇੱਕ ਦਿਨ ਆਖਰ ਫਿਰ ਛੇ ਦਸੰਬਰ ਸਾਲ ਉੱਨੀ ਸੌ ਅਠਾਸੀ ਦਾ ਮੰਦਭਾਗਾ ਦਿਨ ਚੜ੍ਹਦਾ ਏ। ਇਹ ਮੰਗਲਵਾਰ ਦਾ ਦਿਨ ਸੀ, ਜਦੋਂ ਲੁਧਿਆਣੇ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਤਲਵੰਡੀ ਕਲਾਂ ਵਿੱਚ ਇੱਕ ਘਰ ਜੋ ਕਿ ਬਿਲਕੁਲ ਖਾਲੀ ਸੀ, ਕਿਉਂਕਿ ਘਰ ਦੇ ਸਾਰੇ ਜੀਅ ਕੈਨੇਡਾ ਰਹਿ ਰਹੇ ਸਨ। ਇਸ ਘਰ ਵਿੱਚ ਵਰਿੰਦਰ ਦੀ ਫਿਲਮ ਜੱਟ ਤੇ ਜ਼ਮੀਨ ਦੀ ਸ਼ੂਟਿੰਗ ਚੱਲ ਰਹੀ ਹੁੰਦੀ ਹੈ। ਇਸੇ ਘਰ ਦੇ ਬਿਲਕੁਲ ਨਾਲ ਪੰਜਾਬ ਦੇ ਇੱਕ ਬਹੁਤ ਵੱਡੇ ਲੀਡਰ ਅਤੇ ਰਾਜ ਮੰਤਰੀ ਜਥੇਦਾਰ ਦਲੀਪ ਸਿੰਘ ਤਲਵੰਡੀ ਦਾ ਘਰ ਹੁੰਦਾ। ਪਿੰਡ ਵਿੱਚ ਸ਼ੂਟਿੰਗ ਚੱਲਦੀ ਹੋਣ ਕਰਕੇ ਇੱਕ ਪੂਰਾ ਵਿਆਹ ਵਾਲਾ ਮਾਹੌਲ ਬਣਿਆ ਹੁੰਦਾ ਏ। ਫਿਲਮ ਦੇ ਇੱਕ ਗੀਤ ਨੂੰ ਰਾਤ ਨੂੰ ਫਿਲਮਾਇਆ ਜਾਣਾ ਸੀ। ਇਸ ਗੀਤ ਵਿੱਚ ਵਰਿੰਦਰ ਦੇ ਨਾਲ ਅਦਾਕਾਰਾ ਮਨਪ੍ਰੀਤ ਕੰਮ ਕਰ ਰਹੀ ਹੁੰਦੀ ਹੈ। ਘਰ ਵਿੱਚ ਸ਼ੂਟਿੰਗ ਦਾ ਪੂਰਾ ਸੈਟਅਪ ਲੱਗਾ ਹੁੰਦਾ। ਫਿਲਮ ਬਣਦੀ ਵੇਖਣ ਲਈ ਉੱਥੇ ਆਏ ਲੋਕਾਂ ਨਾਲ ਪੂਰੀ ਭੀੜ ਜੁੜੀ ਹੋਈ ਸੀ। ਬਹੁਤ ਸਾਰੇ ਲੋਕ ਨਾਲ ਦੇ ਘਰਾਂ ਦੀਆਂ ਛੱਤਾਂ ਤੇ ਬੈਠੇ ਸ਼ੂਟਿੰਗ ਦੇਖ ਰਹੇ ਸਨ। ਸਾਰਾ ਪਿੰਡ ਹੀ ਇਸੇ ਖੁਸ਼ੀ ਵਿੱਚ ਫਿਰ ਰਿਹਾ ਹੁੰਦਾ ਏ ਕਿ ਸਾਡਾ ਪਿੰਡ ਹੁਣ ਫਿਲਮ ਵਿੱਚ ਆਵੇਗਾ। ਇੱਧਰ ਵਰਿੰਦਰ ਅਤੇ ਉਸਦੀ ਹੀਰੋਇਨ ਮਨਪ੍ਰੀਤ ਉਹ ਆਪਣੀ ਅਦਾਕਾਰੀ ਵਿੱਚ ਰੁੱਝੇ ਹੁੰਦੇ। ਇਸੇ ਦੌਰਾਨ ਸਾਰਿਆਂ ਨੂੰ ਇੱਕ ਖੜਾਕ ਸੁਣਦਾ ਏ। ਇਹ ਖੜਾਕ ਸੁਣ ਪਿੰਡ ਵਾਲੇ ਪਹਿਲਾਂ ਸਮਝਦੇ ਕਿ ਸ਼ਾਇਦ ਫਿਲਮ ਵਿੱਚ ਹੀ ਕੋਈ ਅਜਿਹੀ ਆਵਾਜ਼ ਹੋਵੇਗੀ, ਦੂਜੇ ਪਾਸੇ ਸ਼ੂਟਿੰਗ ਵਾਲੀ ਟੀਮ ਸਮਝਦੀ ਕਿ ਸ਼ਾਇਦ ਬਿਜਲੀ ਦੇ ਕਿਸੇ ਸ਼ਾਰਟ ਸਰਕਟ ਦੇ ਨਾਲ ਕੋਈ ਪਟਾਕਾ ਪਿਆ ਹੋਵੇ। ਮਾਹੌਲ ਉਵੇਂ ਹੀ ਬਣਨ ਲੱਗਦਾ। ਲੋਕ ਫਿਰ ਗੀਤ ਦਾ ਮਜ਼ਾ ਲੈਣ ਲਈ ਵਰਿੰਦਰ ਵੱਲ ਅਜੇ ਘੁੰਮਦੇ ਹੀ ਹਨ, ਪਰ ਕੁਝ ਸਕਿੰਟਾਂ ਬਾਅਦ ਹੀ ਵਰਿੰਦਰ ਖੂਨ ਦੇ ਨਾਲ ਲੱਥ-ਪੱਥ ਹੋਇਆ ਧਰਤੀ ਤੇ ਡਿੱਗਿਆ ਪਿਆ ਸੀ। ਸਾਰੀ ਟੀਮ ਤੇ ਪਿੰਡ ਵਾਲੇ ਭੱਜ ਕੇ ਕੋਲ ਜਾ ਕੇ ਦੇਖਦੇ, ਪਰ ਉਦੋਂ ਤੱਕ ਵਰਿੰਦਰ ਦੀ ਜਾਨ ਜਾ ਚੁੱਕੀ ਹੁੰਦੀ ਹੈ। ਇਹ ਪਟਾਕੇ ਦੀ ਆਵਾਜ਼ ਕੋਈ ਬਿਜਲੀ ਦਾ ਸ਼ਾਰਟ ਸਰਕਟ ਨਹੀਂ ਸੀ, ਬਲਕਿ ਅਸਲ 'ਚ ਇੱਕ ਫਾਇਰ ਦੀ ਆਵਾਜ਼ ਸੀ। ਚੱਲਦੀ ਸ਼ੂਟਿੰਗ ਦੇ ਦੌਰਾਨ ਹੀ ਵਰਿੰਦਰ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ। ਵਰਿੰਦਰ ਦੇ ਨਾਲ-ਨਾਲ ਇੱਕ ਗੋਲੀ ਕੈਮਰਾਮੈਨ ਦੇ ਅਸਿਸਟੈਂਟ ਦੇ ਜਾ ਕੇ ਲੱਗਦੀ, ਉਹਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਹੈ। ਵਰਿੰਦਰ ਦਾ ਕਤਲ ਹੋਇਆ ਵੇਖ ਕੇ ਘਰ ਵਿੱਚ ਲੋਕਾਂ ਵਿੱਚ ਭਗਦੜ ਮਚ ਜਾਂਦੀ ਹੈ। ਜਿਹੜੇ ਬਨੇਰਿਆਂ ਤੇ ਚੜ੍ਹੇ ਬੈਠੇ ਸਨ, ਉਹ ਉੱਥੋਂ ਹੀ ਛਾਲਾਂ ਮਾਰ ਕੇ ਜਾਨ ਬਚਾਉਣ ਲਈ ਭੱਜਦੇ। ਸ਼ੂਟਿੰਗ ਕਰਨ ਆਈ ਪੂਰੀ ਦੀ ਪੂਰੀ ਟੀਮ ਵੀ ਆਪਣਾ ਸਾਰਾ ਸਮਾਨ ਉਵੇਂ ਉੱਥੇ ਪਿਆ ਛੱਡ ਕੇ ਉੱਥੋਂ ਭੱਜ ਜਾਂਦੀ। ਜੋ ਕਤਲ ਤੋਂ ਅਗਲੇ ਦਿਨ ਇੱਕ ਪਿੰਡ ਵਾਸੀ ਵੱਲੋਂ ਸਾਰਾ ਸ਼ੂਟਿੰਗ ਦਾ ਸਮਾਨ ਇਕੱਠਾ ਕਰਕੇ ਆਪਣੇ ਘਰ ਵਿੱਚ ਸੰਭਾਲਿਆ ਜਾਂਦਾ। ਜੱਟ ਤੇ ਜ਼ਮੀਨ ਫਿਲਮ ਦੇ ਜਿਸ ਗੀਤ ਦੀ ਸ਼ੂਟਿੰਗ ਹੋ ਰਹੀ ਸੀ, ਉਸ ਗੀਤ ਦੇ ਬੋਲ ਸਨ ਕਿ ਮੁੰਡਾ ਪੱਟ ਲਿਆ ਪਤਲੀ ਪਤੰਗ ਜੱਟੀ ਨੇ। ਉੱਥੇ ਹੀ ਕੁਝ ਪਿੰਡ ਵਾਲੇ ਵਰਿੰਦਰ ਨੂੰ ਇੱਕ ਅੰਬੈਸਡਰ ਕਾਰ ਵਿੱਚ ਪਾ ਕੇ ਹਸਪਤਾਲ ਵੀ ਲੈ ਕੇ ਜਾਂਦੇ, ਪਰ ਵਰਿੰਦਰ ਦੀ ਮੌਤ ਤਾਂ ਮੌਕੇ ਤੇ ਹੋ ਚੁੱਕੀ ਹੁੰਦੀ ਹੈ। ਵਰਿੰਦਰ ਦੇ ਕਤਲ ਤੋਂ ਬਾਅਦ ਬਹੁਤ ਸਾਰੀਆਂ ਅਫਵਾਹਾਂ ਉੱਡਦੀਆਂ ਹਨ। ਕਿਸੇ ਨੇ ਕਿਹਾ ਕਿ ਇਹ ਕਤਲ ਦੂਜੇ ਐਕਟਰਾਂ ਨੇ ਪੈਸੇ ਦੇ ਕੇ ਕਰਵਾਇਆ ਹੈ, ਕਿਉਂਕਿ ਵਰਿੰਦਰ ਦੇ ਜਿਉਂਦੇ ਵਕਤ ਕਿਸੇ ਦੂਜੇ ਐਕਟਰ ਦੀ ਕੋਈ ਵੀ ਫਿਲਮ ਨਹੀਂ ਸੀ ਚੱਲਦੀ ਹੁੰਦੀ। ਉਸ ਨੇ ਸਭ ਦਾ ਕੰਮ ਬੰਦ ਕਰਵਾ ਦਿੱਤਾ ਸੀ। ਇਸ ਮਸਲੇ ਬਾਰੇ ਵੀ ਜਾਂਚ ਪਹਿਲਾਂ ਕੀਤੀ ਗਈ, ਪਰ ਬਾਅਦ ਵਿੱਚ ਵਰਿੰਦਰ ਦੇ ਪਰਿਵਾਰ ਵੱਲੋਂ ਸਾਹਮਣੇ ਆ ਕੇ ਇੱਕ ਬਿਆਨ ਦਿੱਤਾ ਗਿਆ ਕਿ ਵਰਿੰਦਰ ਦਾ ਕਤਲ ਕਿਸੇ ਐਕਟਰ ਨੇ ਨਹੀਂ, ਬਲਕਿ ਖਾੜਕੂਆਂ ਨੇ ਕੀਤਾ ਹੈ। ਦੋਸਤੋ, ਸਾਲ ਉੱਨੀ ਸੌ ਅਠਾਸੀ ਇਹ ਪੰਜਾਬ ਦਾ ਉਹ ਸਾਲ ਸੀ ਜਦੋਂ ਖਾੜਕੂਵਾਦ ਦੇ ਚੱਲਦੇ ਪੰਜਾਬ ਵਿੱਚ ਹੋਰ ਵੀ ਕਈ ਵੱਡੇ ਚਿਹਰਿਆਂ ਦੇ ਕਤਲ ਹੋਏ। ਇਸੇ ਸਾਲ ਹੀ ਮਾਰਚ ਮਹੀਨੇ ਵਿੱਚ ਅਮਰ ਸਿੰਘ ਚਮਕੀਲੇ ਦਾ ਵੀ ਕਤਲ ਹੋਇਆ। ਇਸੇ ਸਾਲ ਹੀ ਅਵਤਾਰ ਪਾਸ਼ ਦਾ ਕਤਲ ਹੁੰਦਾ ਹੈ। ਹੋਰ ਕਈ ਰਾਜਨੀਤਿਕ ਲੀਡਰਾਂ ਦੀਆਂ ਵੀ ਇਸੇ ਸਾਲ ਹੱਤਿਆਵਾਂ ਕੀਤੀਆਂ ਗਈਆਂ, ਜਿਸ ਕਰਕੇ ਇੱਕ ਅੰਦਾਜ਼ੇ ਮੁਤਾਬਕ ਹੀ ਵਰਿੰਦਰ ਦੇ ਕਤਲ ਦਾ ਇਲਜ਼ਾਮ ਵੀ ਖਾੜਕੂਆਂ ਸਿਰ ਲਗਾ ਦਿੱਤਾ ਗਿਆ ਤੇ ਹੌਲੀ-ਹੌਲੀ ਇਹ ਮਾਮਲਾ ਠੰਡੇ ਬਸਤੇ ਵਿੱਚ ਪੈ ਗਿਆ। ਪਰ ਵਰਿੰਦਰ ਦਾ ਕਤਲ ਕਿਸ ਖਾਸ ਸ਼ਖਸ ਨੇ ਕੀਤਾ ਸੀ ਅਤੇ ਕਿਉਂ ਕੀਤਾ ਸੀ, ਇਹ ਅੱਜ ਤੱਕ ਇੱਕ ਅਣਸੁਲਝਿਆ ਰਹੱਸ ਹੀ ਬਣਿਆ ਹੋਇਆ ਹੈ। ਹੌਲੀ-ਹੌਲੀ ਲੋਕਾਂ ਵਿੱਚ ਵੀ ਵਰਿੰਦਰ ਦੀਆਂ ਮੌਤ ਦੀਆਂ ਚਰਚਾਵਾਂ ਘੱਟ ਹੁੰਦੀਆਂ ਗਈਆਂ, ਪਰ ਉਸ ਦੀਆਂ ਫਿਲਮਾਂ ਅੱਜ ਵੀ ਉਸੇ ਤਰ੍ਹਾਂ ਸੁਪਰਹਿੱਟ ਹਨ ਤੇ ਅੱਜ ਵੀ ਲੋਕ ਉਸ ਦੀ ਅਦਾਕਾਰੀ ਨੂੰ ਪਸੰਦ ਕਰਦੇ ਹਨ। ਸੋ ਦੋਸਤੋ, ਇਹ ਸੀ ਬਾਲੀਵੁੱਡ ਦੇ ਹੀਰੋ ਧਰਮਿੰਦਰ ਦੇ ਭਰਾ ਵਰਿੰਦਰ ਦੇ ਕਤਲ ਦੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।